ਮੇਰੇ ਸਤਿਕਾਰਯੋਗ ਅੱਜ ਦੇ ਆਰਗੇਨਾਈਜ਼ਰ ਸਾਹਿਬਾਨ, ਬੈਠੇ ਹੋਏ ਕਿਸਾਨ ਵੀਰ, ਭੈਣਾਂ ਤੇ ਬੱਚੀਆਂ, ਤੁਹਾਡੇ ਆਇਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅੱਜ ਕੁਝ ਸ਼ਬਦ ਇਸ ਅੰਦੋਲਨ ਦੇ ਬਾਰੇ ਕਹਾਂਗਾ। ਮੈਂ ਸਿੰਘੂ ਬਾਰਡਰ ਗਿਆ ਸੀ, ਉੱਥੇ ਦਾ ਮਾਹੌਲ ਦੇਖਿਆ। ਜਿਸ ਤਰ੍ਹਾਂ ਮੇਰਾ ਵੀਰ ਪੁੱਛ ਰਿਹਾ ਸੀ ਵੀ ਤੁਸੀਂ ਉੱਥੇ ਕੀ ਮਹਿਸੂਸ ਕੀਤਾ, ਉੱਥੇ ਜਾ ਕੇ ਬਹੁਤ ਹੀ ਕਈ ਵਾਰੀ ਤਾਂ ਮੈਂ ਤਾਂ ਬਜ਼ੁਰਗਾਂ ਨੂੰ ਦੇਖ ਕੇ, ਉਹਨਾਂ ਦੇ ਚਿਹਰਿਆਂ ਨੂੰ ਦੇਖ ਕੇ ਬਹੁਤ ਅਫਸੋਸ ਹੋਇਆ। ਠੰਡ ਦਾ ਟਾਈਮ ਸੀ, ਬਹੁਤ ਠੰਡ ਦਾ ਟਾਈਮ ਸੀ ਜਦੋਂ ਮੈਂ ਗਿਆ। ਕਿਸ ਤਰ੍ਹਾਂ ਉਹ ਸਵੇਰੇ ਇੱਕ ਤਰ੍ਹਾਂ ਦਾ ਇੱਕ ਸੁੰਗੜੇ ਜਿਹਾ ਜਿੱਦਾਂ ਬੰਦੇ ਬੈਠੇ ਸੀ, ਪਰ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਦੇ ਚਿਹਰੇ ਪੜ੍ਹੇ ਨਹੀਂ ਸੀ ਜਾ ਸਕਦੇ, ਦੇਖੇ ਨਹੀਂ ਸੀ ਜਾ ਸਕਦੇ। ਉਹਨਾਂ ਵੱਲ ਦੇਖ ਕੇ ਬਹੁਤ ਦੁੱਖ ਹੋਇਆ। ਮੇਰਾ ਸਭ ਨਾਲੋਂ ਵੱਡਾ ਤਾਂ ਮੈਨੂੰ ਬਹੁਤ ਦੁੱਖ ਹੋਇਆ। ਅਸੀਂ ਕਾਫੀ ਆਫੀਸਰ ਲੈਵਲ ਦੇ ਬੰਦੇ ਉੱਥੇ ਗਏ ਸੀਗੇ, ਕਾਫੀ ਟਾਈਮ ਅਸੀਂ ਉੱਥੇ ਬਿਤਾਇਆ। ਉੱਥੇ ਦਾ ਮਿਲਵਰਤਨ ਦੇਖਿਆ, ਉੱਥੇ ਦਾ ਆਪਸੀ ਭਾਈਚਾਰਾ ਦੇਖਿਆ ਔਰ ਲੰਗਰ, ਮੈਂ ਕਹਿੰਦਾ ਜੀ ਲੰਗਰ ਦੇ ਵਿੱਚ ਖਾਣ ਵਾਲੇ ਘੱਟ ਸੀ, ਵਰਤਾਉਣ ਵਾਲੇ ਜ਼ਿਆਦਾ ਸੀ। ਇਹ ਤਾਂ ਹੋ ਗਿਆ ਮੈਂ ਕੀ ਮਹਿਸੂਸ ਕੀਤਾ ਉੱਥੇ ਜਾ ਕੇ। ਮੈਂ ਰਿਗਾਰਡਿੰਗ ਬਿੱਲਾਂ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਗੱਲ ਕਰਨਾ ਚਾਹੂੰਗਾ। ਬਹੁਤ ਅਫਸੋਸ ਹੋਇਆ, ਮੈਂ ਰੈਗੂਲਰ ਟੀਵੀ ਦੇਖ ਰਿਹਾ ਅੱਜ ਕੱਲ੍ਹ, ਡਿਸਕਸ਼ਨਸ ਰਾਜ ਸਭਾ ਦੀ, ਲੋਕ ਸਭਾ ਦੀ, ਪ੍ਰਧਾਨ ਮੰਤਰੀ ਜੀ ਦੀ ਸਪੀਚ ਸੁਣੀ, ਕਹਿੰਦੇ ਦੱਸੋ ਤਾਂ ਸਹੀ ਇਹਦੇ ਵਿੱਚ ਕਾਲਾ ਕੀ ਹੈ। ਸਾਨੂੰ ਤਾਂ ਅੱਜ ਤੱਕ ਕਿਸੇ ਨੇ ਐਕਸਪਲੇਨ ਹੀ ਨਹੀਂ ਕੀਤਾ, ਕਹਿੰਦੇ ਵੀ ਇਹਦੇ ਵਿੱਚ ਕਾਲਾ ਕੀ ਹੈ। ਬਹੁਤ ਅਫਸੋਸ ਹੋਇਆ। 11 ਮੀਟਿੰਗਸ ਹੋਈਆਂ, ਇੱਕ ਇੱਕ ਪੁਆਇੰਟ ਤੇ ਡਿਸਕਸ਼ਨ ਹੋਈ, ਈਵਨ ਰਿਟਨ ਦਿੱਤਾ ਗਿਆ ਹਰੇਕ ਮੱਦ ਨੂੰ, ਉਹਨਾਂ ਨੇ ਐਕਸਪਲੇਨ ਕੀਤਾ ਕਿ ਇਹ ਦੁਨੀਆ ਲਈ, ਸਾਡੇ ਕਿਸਾਨਾਂ ਲਈ, ਇਕੱਲੇ ਕਿਸਾਨਾਂ ਲਈ ਨਹੀਂ, ਇਹ ਬਹੁਤ ਇੱਕ ਮਿੱਥ ਹੈ ਵੀ ਸਿਰਫ ਕਿਸਾਨਾਂ ਲਈ ਹੈ। ਮਜ਼ਦੂਰ ਲੋਕ ਮੰਡੀ ਦੇ ਵਿੱਚ ਆੜ੍ਹਤੀ, ਇੱਕ ਆੜ੍ਹਤੀ ਦੇ ਕੋਲ 50 50, 60 60, 70 70 ਮਜ਼ਦੂਰ ਆਉਂਦੇ ਨੇ। ਕਿੰਨੇ ਆੜ੍ਹਤੀ ਨੇ ਮਾਛੀਵਾੜੇ ਦੇ ਵਿੱਚ ਹੀ 70 ਆੜ੍ਹਤੀ ਨੇ, 5000 ਦੀ ਗਿਣਤੀ ਦੇ ਵਿੱਚ ਹਰ ਸੀਜ਼ਨ ਦੇ ਵਿੱਚ ਮਜ਼ਦੂਰ ਆਉਂਦੇ ਨੇ, ਉਹ ਸਾਰੇ ਵਿਹਲੇ ਹੋ ਜਾਣਗੇ। ਸਾਡੀ ਸਾਰੀ ਜੋ ਇਕਨੋਮਿਕ ਐਕਟੀਵਿਟੀ ਆ, ਸਾਰੀ ਐਗਰੀਕਲਚਰ ਬੇਸਡ ਹੈ Macchiwara ਦੇ ਵਿੱਚ ਖਾਸ ਕਰਕੇ। ਇੱਕ ਪੇਮੈਂਟ ਲੇਟ ਹੁੰਦੀ ਆ ਤਾਂ ਮਾਛੀਵਾੜੇ ਦੇ ਬਾਜ਼ਾਰ ਵਾਲੇ ਸਿਰ ਚੱਕ ਚੱਕ ਕੇ ਦੇਖਦੇ ਨੇ ਵੀ ਪੇਮੈਂਟ ਨਹੀਂ ਆਈ, ਆੜ੍ਹਤੀਆਂ ਨੂੰ ਪੇਮੈਂਟ ਨਹੀਂ ਆਈ, ਸਾਡੀ 6 ਮਹੀਨੇ ਦੀ ਪੇਮੈਂਟ ਬੈਲੈਂਸ ਰਹਿ ਗਈ।
ਤੇ ਇਹ ਜਦੋਂ ਕਾਰਪੋਰੇਟ ਘਰਾਣਿਆਂ ਕਰਕੇ, ਮੇਰੀ ਜੋ ਆਪਣੀ ਆਬਜ਼ਰਵੇਸ਼ਨ ਹੈ, ਬਾਕੀ ਪਤਾ ਨਹੀਂ ਬਹੁਤ ਬਹੁਤ ਤਰ੍ਹਾਂ ਦੀ ਆਪਣੇ ਆਬਜ਼ਰਵੇਸ਼ਨ ਦਿੰਦੇ ਨੇ, ਇਹ ਜਿਹੜੇ ਕਾਨੂੰਨ ਘੜੇ ਗਏ ਨੇ, ਇਹ ਕਿਸਾਨਾਂ ਦੇ ਵਿਰੁੱਧ ਨਹੀਂ ਘੜੇ ਗਏ। ਬੇਸਿਕਲੀ ਮੋਦੀ ਸਾਹਿਬ ਨੇ ਜਦੋਂ ਕੀਤਾ, ਇਹ ਅਡਾਨੀ ਤੇ ਅੰਬਾਨੀ ਨੂੰ ਯਾਰੀ, ਉਹਨਾਂ ਨਾਲ ਆਪਣੀ ਯਾਰੀ ਪੁਗਾਉਣ ਲਈ, ਜਿਹੜੀ ਕਿ ਪੁਰਾਣੀ ਗੁਜਰਾਤ ਤੋਂ ਚੱਲੀ ਆ ਰਹੀ ਸੀ। ਮੇਰੇ ਕੋਲ ਤਾਂ ਐਸੇ ਐਸੇ ਤੱਥ ਵੀ ਹੈਗੇ ਵੀ ਜਿਹੜੇ ਪੁਰਾਣੇ ਇਹਨਾਂ ਦੇ ਅਡਾਨੀ ਤੇ ਮੋਦੀ ਜੀ ਦੇ ਰਿਲੇਸ਼ਨ ਪੁਰਾਣੇ ਗੁਜਰਾਤ ਤੋਂ ਚੱਲੇ ਆ ਰਹੇ ਸੀ, ਉਹਨਾਂ ਨੂੰ ਫਾਇਦਾ ਦੇਣ ਲਈ ਉਹਨਾਂ ਨੇ ਕਾਨੂੰਨ ਬਣਾਏ। ਬਟ ਉਹ ਇਨਡਾਇਰੈਕਟਲੀ ਇੰਨਾ ਕਿਸਾਨੀ ਨੂੰ ਉਹ ਮਾੜਾ ਕਰਕੇ, ਕਿਸਾਨਾਂ ਨੂੰ ਇੰਨਾ ਉਹ ਨਿਘਰਾ ਦੇਣਾ ਉਹਨਾਂ ਕਾਨੂੰਨਾਂ ਨੂੰ ਜੇ ਪਾਸ ਕਰਨਾ ਆਪਣੇ ਅਡਾਨੀਜ਼ ਨੂੰ ਫੇਵਰ ਕਰਨ ਲਈ, ਕਿ ਆਪਾਂ ਸੋਚ ਵੀ ਨਹੀਂ ਸਕਦੇ। ਉਹਨਾਂ ਤਿੰਨਾਂ ਕਾਨੂੰਨਾਂ ਬਾਰੇ ਮੈਂ ਕਰਦਾ ਵੀ ਕਿਵੇਂ ਉਹਨਾਂ ਨੇ ਅਡਾਨੀਜ਼ ਤੇ ਅੰਬਾਨੀਜ਼ ਨੂੰ ਹੈਲਪ ਕਰਨ ਲਈ ਕਾਨੂੰਨ ਬਣਾਏ ਤੇ ਉਹ ਨਾਲ ਨਾਲ ਫਾਰਮਰਸ ਨੂੰ ਅਫੈਕਟ ਕਰਦੇ ਗਏ। ਸਭ ਨਾਲੋਂ ਪਹਿਲਾਂ ਉਹਨਾਂ ਨੇ ਕਿਹਾ ਜੀ, ਇਹਨਾਂ ਨੇ ਜਿਹੜੀ ਪ੍ਰਾਈਵੇਟ ਮੰਡੀ ਬਣਾਈ ਆ, ਪ੍ਰਾਈਵੇਟ ਮੰਡੀ ਬਣਾਉਣ ਦਾ ਇੱਕੋ ਇੱਕ ਕਾਰਨ ਸੀ ਕਿ ਉਹ ਪਹਿਲਾਂ ਚਾਹੁੰਦੇ ਸੀ ਕਿ ਅਡਾਨੀਜ਼ ਟੋਟਲ ਇਸ ਫੂਡ ਗ੍ਰੇਨ ਦੇ ਉੱਪਰ ਕਬਜ਼ਾ ਕਰ ਲੈਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜੀ ਆਇਲ ਮਾਰਕੀਟ ਆ ਅੰਬਾਨੀ ਦੀ, ਉਹ ਖਤਮ ਹੋ ਰਹੀ ਆ ਵਰਲਡ ਓਵਰ ਦੇ ਵਿੱਚ। ਸਾਡੀਆਂ ਈਵਨ ਵਹੀਕਲਸ ਜਿਹੜੀਆਂ ਹੈਗੀਆਂ, ਇਲੈਕਟ੍ਰਿਕ ਵਹੀਕਲਸ ਆ ਰਹੀਆਂ, ਆਇਲ ਇੰਡਸਟਰੀ ਬਿਲਕੁਲ ਖਤਮ ਹੋ ਜਾਣੀ ਆ। ਇੱਕ ਫੂਡ ਇੰਡਸਟਰੀ ਆ ਜਿਹੜੀ ਅਨਟੈਪ ਹੈ, ਜਿਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ, ਜਿਹਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਸੀ, ਉਹਨੂੰ ਟੈਪ ਕਰਨ ਲਈ ਉਹਨਾਂ ਨੇ ਅਡਾਨੀ ਤੇ ਅੰਬਾਨੀਜ਼ ਨੂੰ ਇਸ ਫੀਲਡ ਦੇ ਵਿੱਚ ਲਿਆਂਦਾ ਕਿ ਤੁਸੀਂ ਸਾਰੀ ਪਰਚੇਜ਼ ਕਰੋ। ਹੁਣ ਜਦੋਂ ਉਹਨਾਂ ਨੇ ਪਰਚੇਜ਼ ਕਰਨੀ ਆ, ਇੱਕ ਆਪਣੀ ਮੋਨੋਪੋਲੀ ਕਰਨੀ ਆ, ਉਹ ਕਿੰਨੀਆਂ ਕੁ ਮੰਡੀਆਂ 'ਚ ਆੜ੍ਹਤੀਆਂ ਨੂੰ ਕਮਿਸ਼ਨ ਦਿੰਦੇ ਰਹਿਣਗੇ? ਮਾਛੀਵਾੜੇ, ਸਮਰਾਲੇ, ਆਪਣੇ ਆਲੇ ਦੁਆਲੇ ਦੇਖ ਲਓ, ਕਿਤੇ ਕੂਮ ਜਾਣਗੇ, ਕਿਤੇ ਹੇਟੋ ਜਾਣਗੇ, ਆਲੇ ਦੁਆਲੇ 10 ਮੰਡੀਆਂ ਸਾਡੇ ਜੀ, ਕਿੰਨੇ ਕੁ ਬੰਦੇ ਲੱਭਦੇ ਰਹਿਣਗੇ ਕਿ ਜਿਨ੍ਹਾਂ ਨੂੰ ਕਮਿਸ਼ਨ ਦਿੰਦੇ ਰਹਿਣਗੇ? ਉਹਦੇ ਲਈ ਉਹਨਾਂ ਨੇ ਇੱਕ ਪ੍ਰਾਈਵੇਟ ਮੰਡੀ ਦਾ ਕਨਸੈਪਟ ਲਿਆਂਦਾ ਕਿ ਇੱਕ ਮੰਡੀ ਹੋਊਗੀ, ਉੱਥੇ ਸਾਰੇ ਜ਼ਿਮੀਂਦਾਰ ਆਉਣਗੇ ਉਹਨਾਂ ਕੋਲੇ, ਉਹਨਾਂ ਨੂੰ ਕਿਸੇ ਦੇ ਕੋਲ ਅਪਰੋਚ ਨਹੀਂ ਕਰਨਾ ਪਊਗਾ, ਉਹਨਾਂ ਦੇ ਕੋਲ ਬੰਦੇ ਆਉਣਗੇ। ਇਸ ਕਰਕੇ ਉਹਨਾਂ ਨੇ ਪ੍ਰਾਈਵੇਟ ਮੰਡੀ ਲਿਆਂਦੀ। ਉਹ ਪ੍ਰਾਈਵੇਟ ਨਾਲ ਨਾਲ ਮੈਂ ਦੱਸਦਾ ਵੀ ਉਹ ਪ੍ਰਾਈਵੇਟ ਮੰਡੀ ਲਿਆਉਣ ਨਾਲ ਅਫੈਕਟ ਕੌਣ ਹੋ ਗਏ? ਅਸੀਂ ਸਾਰੇ ਆੜ੍ਹਤੀ ਅਫੈਕਟ ਹੋ ਗਏ, ਸਾਰੇ ਜ਼ਿਮੀਂਦਾਰ ਅਫੈਕਟ ਹੋ ਜਾਣੇ ਜਿਹੜੇ ਆੜ੍ਹਤੀਆਂ ਦੇ ਡਿਪੈਂਡੈਂਟ ਹੈ, ਜਿਨ੍ਹਾਂ ਨੂੰ ਇਹਨਾਂ ਨੂੰ ਪਤਾ ਹੀ ਨਹੀਂ, ਅੰਦਰ ਬੈਠੇ ਨੂੰ ਬੁਲਾਤਾ ਵੀ ਇੱਕ ਜ਼ਿਮੀਂਦਾਰ ਸ਼ਾਮ ਨੂੰ ਉਹਨੂੰ ਵਿਚਾਰ ਨੂੰ ਕੋਈ ਪ੍ਰੋਬਲਮ ਦੀ ਹੁੰਦੀ ਆ, ਰਾਤ ਨੂੰ ਜਾ ਕੇ ਆੜ੍ਹਤੀ ਦਾ ਦਰਵਾਜ਼ਾ ਖੜਕਾ ਦਿੰਦਾ। ਉਹ ਕਿੱਥੇ ਅੰਬਾਨੀ ਤੇ ਅਡਾਨੀ ਨੂੰ ਲੱਭਿਆ ਕਰਨਗੇ ਵੀ ਕਿੱਥੇ ਆ, ਸਾਨੂੰ ਪੈਸੇ ਦੇ ਦਿਓ, 2000 ਰੁਪਈਆ ਚਾਹੀਦਾ। ਉਹਨਾਂ ਨੇ ਪ੍ਰਾਈਵੇਟ ਮੰਡੀ ਉਹਨਾਂ ਲਈ ਇਸ ਲਈ ਨਾ ਹੋਵੇ ਵੀ ਇਕੱਲੇ ਇਕੱਲੇ ਬੰਦਿਆਂ ਕੋਲ ਅਪਰੋਚ ਕਰਨਾ ਪਵੇ, ਉਹਨਾਂ ਨੇ ਕਿ ਆਪਣੀ ਪ੍ਰਾਈਵੇਟ ਮੰਡੀ ਐਸਟੈਬਲਿਸ਼ ਕਰਨ ਦਾ ਕਨਸੈਪਟ ਲਿਆਂਦਾ।
ਹੁਣ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੀ ਪ੍ਰਾਈਵੇਟ ਮੰਡੀ ਦੇ ਵਿੱਚ ਜ਼ਿਮੀਂਦਾਰ ਤਾਂ ਆਉਣਗੇ ਹੀ ਨਹੀਂ, ਉਹਨਾਂ ਦੇ ਕਿਸਾਨਾਂ ਤੇ ਆੜ੍ਹਤੀਆਂ ਦੇ ਰਿਲੇਸ਼ਨ ਹੀ ਇਸ ਤਰ੍ਹਾਂ, ਜ਼ਿਮੀਂਦਾਰ ਕਿੱਥੋਂ ਆ ਜਾਣਗੇ? ਉਹਨਾਂ ਨੇ ਉਹਦੇ ਲਈ ਕੀਤਾ ਕਿ ਚਲੋ ਇਹਦੇ ਵਿੱਚ ਆਪਾਂ ਨੇ ਕੋਈ ਟੈਕਸ ਨਹੀਂ ਲਾਉਣਾ। ਹੁਣ ਛੋਟੀ ਜਿਹੀ ਐਗਜ਼ਾਮਪਲ ਹੈ ਵੀ ਜੋ ਟੈਕਸ ਨਹੀਂ ਲਾਉਣਾ, 6% ਤਾਂ ਮਾਰਕੀਟ ਫੀਸ ਤੇ ਰੂਰਲ ਮਾਰਕੀਟਿੰਗ ਫੰਡ ਆ ਜਿਹੜਾ ਲੱਗਦਾ, ਜਿਹੜਾ ਕਿ ਪੰਜਾਬ ਦੀ ਡਿਵੈਲਪਮੈਂਟ ਅਸੀਂ ਸੋਚਦੇ ਹਾਂ, ਸਾਰੇ ਲੋਕੀ ਆ ਕੇ ਕਹਿੰਦੇ ਆ ਪੰਜਾਬ ਦੀਆਂ ਸੜਕਾਂ ਬਹੁਤ ਵਧੀਆ ਨੇ। ਮੈਂ ਤੁਹਾਨੂੰ ਦੱਸ ਦਵਾਂ, ਉਹਨਾਂ ਫੰਡਾਂ ਦੇ ਨਾਲ ਸਾਰੀਆਂ ਸਾਡੀਆਂ ਸੜਕਾਂ, ਮਾਰਕੀਟ ਕਮੇਟੀਆਂ, ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹਨਾਂ ਫੰਡਸ ਨਾਲ ਮਿਲਦੀਆਂ ਨੇ। ਇਹਨਾਂ ਨੇ ਪ੍ਰਾਈਵੇਟ ਮੰਡੀਆਂ ਤਾਂ ਬਣਾ ਦਿੱਤੀਆਂ, ਕਾਨੂੰਨ ਦੇ ਵਿੱਚ ਇੱਕ ਵੀ ਕਿਤੇ ਮੱਦ ਲਿਖੀ ਕਿ ਉਸ ਪੈਸੇ ਨੂੰ ਗਵਰਨਮੈਂਟ ਨੂੰ ਕਿੱਦਾਂ ਕੰਪਨਸੇਟ ਕਰਨਾ? ਕਿਸੇ ਨੂੰ ਕੋਈ ਪਤਾ ਨਹੀਂ, ਕੁਛ ਨਹੀਂ ਲਿਖਿਆ। ਇਹ ਗਵਰਨਮੈਂਟਾਂ ਨੰਗ ਹੋ ਜਾਣਗੀਆਂ। ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਸਾਡੀਆਂ ਸਰਕਾਰਾਂ, ਮਾਫ ਕਰਨਾ, ਇੱਥੇ ਅਕਾਲੀ ਤੇ ਕਾਂਗਰਸੀ ਸਾਰੇ ਬੈਠੇ ਨੇ, ਇਹ ਅੱਜ ਦੀ ਡੇਟ ਨੂੰ ਇਹ ਟਰਾਂਸਫਰ ਕਰਦੇ ਨੇ ਰੂਰਲ ਮਾਰਕੀਟਿੰਗ ਫੰਡ ਤੇ ਮਾਰਕੀਟ ਫੰਡ ਨੂੰ ਉੱਧਰ ਹੋਰ ਡਿਵੈਲਪਮੈਂਟ ਲਈ, ਕਿਉਂਕਿ ਇੱਥੇ ਸਰਪਲਸ ਮਨੀ ਹੋ ਜਾਂਦੀ ਹੈ ਆਪਣੀ ਆਪਣੀ ਸਾਰੀ ਸੂਬੇ ਉਹਨਾਂ ਫੰਡਾਂ ਤੇ ਤਾਂ ਇਹ ਚੱਲ ਰਹੀਆਂ ਸਰਕਾਰਾਂ, ਉਹ ਫੰਡ ਖਤਮ ਕਰ ਦੇਣਗੇ, ਸਰਕਾਰਾਂ ਕੋਲ ਰਹਿਣਾ ਕੀ ਹੈ? ਬਿਲਕੁਲ ਹੀ ਫੰਡ ਖਤਮ ਹੋ ਜਾਣਗੇ ਸਰਕਾਰਾਂ ਦੇ ਕੋਲ। ਫਿਰ ਪ੍ਰਾਈਵੇਟ ਮੰਡੀਆਂ ਦੇ ਵਿੱਚ ਲੈ ਕੇ ਇਹਨਾਂ ਨੇ ਜਦੋਂ ਟੈਕਸ ਖਤਮ ਕਰ ਦਿੱਤੇ, ਆੜ੍ਹਤੀਆਂ ਦੀ ਆੜ੍ਹਤ ਖਤਮ ਹੋ ਗਈ 8.5% ਦੇ ਹਿਸਾਬ ਨਾਲ। ਜੇ ਤੁਸੀਂ ਕੈਲਕੂਲੇਸ਼ਨ ਕਰੋ ਤਾਂ ਇੱਕ ਵੀਟ ਦਾ ਪਰ ਕੁਇੰਟਲ ਟੈਕਸ ਜੋ ਬਣਦਾ 164 ਰੁਪਏ ਕੁਇੰਟਲ ਦੇ ਲਗਭਗ ਬਣਦਾ। ਉਹ 164 ਰੁਪਏ ਕੁਇੰਟਲ ਡਾਇਰੈਕਟ ਜਿਹੜਾ ਉਸ ਮੰਡੀ 'ਚ ਉਸ ਵਪਾਰੀ ਨੂੰ, ਇਸ ਕਾਰਪੋਰੇਟ ਘਰਾਣੇ ਨੂੰ ਬਚ ਗਿਆ, ਜਿਹੜਾ ਕਿ ਉਹ ਜੇ ਇੱਥੇ ਕਹਿੰਦੇ ਨੇ ਵੀ ਅਸੀਂ MSP ਖਤਮ ਨਹੀਂ ਕਰਨਾ, ਇੱਥੇ ਨਾਲੋਂ 164 ਰੁਪਏ ਤੁਹਾਨੂੰ ਫਾਇਦਾ ਪਰਚੇਸ ਦੇ ਵਿੱਚ ਸਿੱਧਾ ਹੀ ਹੋ ਗਿਆ ਜੇ ਬਾਹਰੋਂ ਮਾਰਕੀਟ ਮੰਡੀਆਂ ਦੇ ਵਿੱਚ ਲੈਂਦਾ ਮਾਲ। ਸ਼ੁਰੂ ਸ਼ੁਰੂ ਵਿੱਚ ਉਹਨਾਂ ਨੇ ਕੀ ਕਰਨਾ ਹੈਗਾ, ਜਿਵੇਂ ਜੀਓ ਦਾ ਸਿਮ ਆਇਆ ਸੀ, 164 ਦੇ ਵਿੱਚੋਂ ਜ਼ਿਮੀਂਦਾਰਾਂ ਨੂੰ ਕਹਿਣਗੇ ਆ ਜਾਓ ਭਰਾਵੋ, ਤੁਹਾਨੂੰ 60 ਰੁਪਏ, 64 ਰੁਪਏ ਦਿੰਦੇ ਆ, 100 ਰੁਪਏ ਦਿੰਦੇ ਆ। ਈਵਨ then ਉਹਨਾਂ ਨੂੰ 60 65 ਰੁਪਏ ਆਪਣੀ ਜੇਬ 'ਚ, 100 ਰੁਪਏ ਆਪਣੀ ਜੇਬ 'ਚ ਪਾਉਣ ਨੂੰ ਹੋ ਜਾਣਗੇ। ਔਰ ਸਾਡਾ ਜ਼ਿਮੀਂਦਾਰ ਅਸੀਂ ਪ੍ਰੈਕਟੀਕਲੀ ਦੇਖਦੇ ਹਾਂ, ਉਹ 60 65 ਤਾਂ ਕੀ, ਵਿਚਾਰਾ ਇੰਨਾ ਥੱਲੇ ਨਿਕਲਿਆ ਹੋਇਆ ਵੀ ਉਹਨੂੰ ਤਾਂ 5-10 ਰੁਪਏ ਕੁਇੰਟਲ ਦੀ ਕੋਈ ਆਫਰ ਵਾਧੂ ਦੇਵੇ, ਉਹ ਕੁਛ ਨਹੀਂ ਦੇਖਦਾ, ਉੱਧਰ ਨੂੰ ਭੱਜ ਲੈਂਦਾ। ਇਹ 60 65 ਰੁਪਏ ਕੁਇੰਟਲ ਕੋਈ ਛੋਟਾ ਅਮਾਉਂਟ ਨਹੀਂ ਹੈ, ਬਹੁਤ ਰੁਪਏ ਬਹੁਤ ਜ਼ਿਆਦਾ ਹੈਗਾ। ਔਰ ਮੈਨੂੰ ਪਤਾ ਹੈ ਕਿ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਜ਼ਿਮੀਂਦਾਰਾਂ ਨੇ ਭੱਜ ਕੇ ਉਸ ਪ੍ਰਾਈਵੇਟ ਮੰਡੀ ਵੱਲ ਚਲੇ ਜਾਣਾ। 2-3 ਸਾਲ ਬਾਅਦ ਇਹ ਕੀ ਹੋਣਾ ਕਿ ਸਾਡੀਆਂ ਮੰਡੀਆਂ 'ਚ ਮਾਲ ਨਹੀਂ ਆਉਣਾ, ਜਿਹੜੀਆਂ ਗਵਰਨਮੈਂਟ ਦੀਆਂ ਮੰਡੀਆਂ 'ਚ ਮਾਲ ਨਹੀਂ ਆਉਣਾ, ਪ੍ਰਾਈਵੇਟ ਮੰਡੀਆਂ ਦੇ ਵਿੱਚ ਮਾਲ ਸਾਰਾ ਟਰਾਂਸਫਰ ਹੋਣਾ ਸ਼ੁਰੂ ਹੋ ਜਾਣਾ ਔਰ ਇੱਥੇ ਸਾਡੇ ਕਾਂ ਬੋਲਣੇ ਸ਼ੁਰੂ ਹੋ ਜਾਣੇ ਇਹਨਾਂ ਮੰਡੀਆਂ ਦੇ ਵਿੱਚ। ਤੇ ਫਿਰ ਜਿਸ ਤਰ੍ਹਾਂ ਇਹਨਾਂ ਨੇ ਹੁਣ ਆਪਣੇ ਥਰਮਲ ਪਲਾਂਟਸ ਬੰਦ ਕਰਨੇ ਸ਼ੁਰੂ ਕੀਤੇ ਆ, ਪ੍ਰਾਈਵੇਟ ਆਪਣੇ ਪਲਾਂਟਸ ਲਿਆ ਕੇ, ਥਰਮਲ ਪਲਾਂਟਸ, ਉਹਨਾਂ ਵਿੱਚ ਵੀ ਕੀ ਕੀਤਾ ਇਹਨਾਂ ਨੇ? ਉਹਨਾਂ ਨੂੰ ਘਾਟਾ ਸ਼ੋਅ ਕਰਨਾ ਸ਼ੁਰੂ ਕਰ ਦਿੱਤਾ। ਬਠਿੰਡਾ ਥਰਮਲ ਪਲਾਂਟ ਬੰਦ ਹੋ ਗਿਆ, ਰੋਪੜ ਥਰਮਲ ਪਲਾਂਟ, ਮੈਂ ਤੁਹਾਨੂੰ ਇੰਟਰਨਲ ਇਨਫੋਰਮੇਸ਼ਨ ਦੇਣੇ ਆ ਵੀ ਉਹ ਬਹੁਤ ਜਲਦੀ ਬੰਦ ਹੋਣ ਵਾਲਾ। ਅੱਜ ਦੀ ਡੇਟ ਨੂੰ ਇੱਕ ਅੱਧਾ ਯੂਨਿਟ ਕਦੇ ਚਲਾ ਲੈਂਦੇ ਨੇ, ਕਿਉਂਕਿ ਸਰਪਲਸ ਇਹਨਾਂ ਨੇ ਪ੍ਰਾਈਵੇਟ ਵਾਲਿਆਂ ਨੂੰ ਕਰ ਦਿੱਤੀ। ਐਡਾ ਐਡਾ ਇਨਫਰਾਸਟ੍ਰਕਚਰ ਆ, ਤੁਸੀਂ ਅੰਦਰ ਜਾ ਕੇ ਦੇਖੋ, ਅਰਬਾਂ ਰੁਪਏ ਦਾ ਇਨਫਰਾਸਟ੍ਰਕਚਰ ਜਿਹੜਾ ਇਹਨਾਂ ਖਤਮ ਕਰ ਦੇਣਾ। ਬਾਅਦ ਦੇ ਵਿੱਚ ਇੱਥੇ ਕਲੋਨੀਆਂ ਕੱਟ ਹੋ ਰਹੀਆਂ ਨੇ। ਉਹ ਥਰਮਲ ਪਲਾਂਟ ਇਹਨਾਂ ਨੂੰ ਘਾਟੇ 'ਚ ਸ਼ੋਅ ਕਰਦੇ ਨੇ ਵੀ 2 ਸਾਲ, 3 ਸਾਲ ਉਹਨਾਂ ਦੀਆਂ, ਫਿਰ ਆਉਂਦੇ ਨੇ ਜੀ ਇਹ ਤਾਂ ਬਿਲਕੁਲ ਹੀ ਸਾਡਾ ਇੱਕ ਚਿੱਟਾ ਹਾਥੀ ਖੜਾ ਹੋ ਗਿਆ, ਇਹਨੂੰ ਕੀ ਕਰੀਏ? ਇਹੀ ਹਾਲ ਮੰਡੀਆਂ ਦਾ ਹੋਣਾ। ਉਹਨਾਂ ਨੇ ਕਹਿਣਾ ਜੀ ਇੱਥੇ ਸਾਡਾ ਸੈਕਟਰੀ ਦੀ ਤਨਖਾਹ ਨਹੀਂ ਦੇ ਹੁੰਦੀ ਸਾਡੇ ਤੋਂ, ਤਾਂ ਪਾਣੀ ਪਿਲਾਉਣ ਵਾਲਾ ਬੰਦਾ ਤਾਂ ਕੀ ਰੱਖਣਾ ਇਹਨਾਂ ਨੇ, ਕਿਸੇ ਦੀ ਤਨਖਾਹ ਨਹੀਂ ਦੇ ਹੋਣੀ। ਇਹ ਮੰਡੀਆਂ ਬੰਦ ਹੋ ਜਾਣੀਆਂ ਨੇ ਔਰ ਉਹੀ ਕਾਰਪੋਰੇਟ ਘਰਾਣਿਆਂ ਨੇ ਇਹੀ ਮੰਡੀਆਂ ਕਿਰਾਏ ਤੇ ਲੈ ਲੈਣੀਆਂ ਨੇ, ਜਿੱਦਾਂ ਕਿ BSNL ਦੇ ਟਾਵਰ ਅੱਜ ਦੀ ਡੇਟ ਨੂੰ ਅਡਾਨੀ ਨੇ ਕਿਰਾਏ ਤੇ ਲੈ ਲਏ, ਉਹ ਸਾਰਾ ਖਤਮ ਹੋ ਗਿਆ। ਜਦੋਂ ਇਹ ਮੰਡੀਆਂ ਖਤਮ ਹੋ ਗਈਆਂ, ਇਹ ਬੜੀ ਆਪਾਂ ਨੂੰ ਗਲਤਫਹਿਮੀ ਹੈ ਵੀ ਅੱਜ ਮੰਡੀਆਂ ਉਹਨਾਂ ਨੇ ਸ਼ੁਰੂ ਕਰਨੀਆਂ ਵੀ ਇੱਕ ਸਾਲ ਦੇ ਵਿੱਚ ਹੀ ਸਾਡੀਆਂ ਮੰਡੀਆਂ ਬੰਦ ਹੋ ਜਾਣਗੀਆਂ। ਨਹੀਂ, ਇਹ ਕੰਮ ਚੱਲਣਾ 3-3, 4-4 ਸਾਲ ਬਾਅਦ। 3-4 ਸਾਲ ਬਾਅਦ ਅਸਲ ਇਫੈਕਟ ਹੋਣਾ ਸ਼ੁਰੂ ਹੋਣਾ, ਇਮੀਡੀਏਟ ਇਫੈਕਟ ਹੀ ਨਹੀਂ ਹੋਣਾ ਹੈਗਾ। ਔਰ ਇਹਨਾਂ ਨੇ ਬਹੁਤ ਪ੍ਰੋਪੇਗੈਂਡਾ ਕਰਨਾ ਭਰਾਵੋ, ਜੇ ਚੱਲ ਪਈਆਂ ਵੀ ਐਵੇਂ ਹੀ ਲੋਕੀ ਰੌਲਾ ਪਾਈ ਜਾਂਦੇ ਸੀ, ਆਹ ਦੇਖ ਲਓ ਜੀ, ਆਹ 6 ਮਹੀਨੇ 'ਚ ਅਸੀਂ ਕਣਕ ਵੀ ਵੇਚਤੀ, ਅਸੀਂ ਧਾਨ ਵੀ ਵੇਚਤੇ, ਆਹ ਫੇਰ ਫਸਲ ਵੇਚਤੀ। ਜਦੋਂ 3-4 ਸਾਲ ਬਾਅਦ ਇਹ ਮੰਡੀਆਂ ਬੰਦ ਹੋ ਗਈਆਂ, ਦੂਜੀਆਂ ਮੰਡੀਆਂ ਬੰਦ ਹੋ ਗਈਆਂ, ਤਾਂ ਇਹਨਾਂ ਨੇ ਆਪਣੀ ਮਰਜ਼ੀ ਨਾਲ, ਜਿੱਦਾਂ ਬਿਹਾਰ ਦੇ ਵਿੱਚ ਅੱਜ ਦੀ ਡੇਟ ਨੂੰ 2005 ਤੋਂ 2006 ਤੋਂ ਕਾਨੂੰਨ ਲਾਗੂ ਹੋਇਆ ਹੋਇਆ, ਜੋ ਹਾਲ ਉੱਥੇ ਦੇ ਜ਼ਿਮੀਂਦਾਰਾਂ ਦਾ ਹੋ ਰਿਹਾ, ਉਹ ਸਾਡਾ ਇੱਥੇ ਸ਼ੁਰੂ ਹੋਣਾ, ਫਿਰ ਐਕਸਪਲੋਇਟੇਸ਼ਨ ਸ਼ੁਰੂ ਹੋਣੀ ਹੈ। ਉਹੀ ਰੇਟ ਜੇ ਅੱਜ ਸਾਡਾ 1900 ਰੁਪਏ ਦੀ ਫਸਲ ਆ, ਉਹ ਸਾਡਾ 1000 ਰੁਪਏ ਨੂੰ ਵਿਕਣੀ ਹੈ। ਜਦੋਂ 1000 ਰੁਪਏ ਨੂੰ ਵਿਕਣੀ, ਸਾਡੀ ਲਾਗਤ 1400 1500 ਆਉਣ ਨੂੰ ਹੋਣੀ ਆ, ਤਾਂ ਉਹਨਾਂ ਨੇ ਅਗਲਾ ਕਾਨੂੰਨ ਬਣਾ ਦਿੱਤਾ ਜੀ, ਲੀਜ਼ ਤੇ ਲੈਣੀ ਆ, ਕੰਟਰੈਕਟ ਤੇ ਲੈਣੀ ਆ। ਫਿਰ ਅਸੀਂ ਅਡਾਨੀਆਂ ਨੂੰ ਕਹਿਣਾ ਜੀ ਸਾਡੀ ਜ਼ਮੀਨ ਵੀ ਤੁਸੀਂ ਠੇਕੇ ਤੇ ਲੈ ਲਓ, ਸਾਨੂੰ ਤਾਂ ਬੀਜਣ 'ਚ ਕੋਈ ਫਾਇਦਾ ਨਹੀਂ ਹੁੰਦਾ, ਆ ਜਾਓ ਸਾਡੇ ਤੋਂ ਠੇਕੇ ਤੇ ਲੈ ਲਓ, ਅਸੀਂ ਮਿੰਨਤਾਂ ਕਰਨੀਆਂ। ਉਹਨਾਂ ਨੇ ਤੁਹਾਨੂੰ ਲੋਕਾਂ ਦੇ ਜੇ ਇੱਥੇ 50,000 ਰੁਪਇਆ ਠੇਕਾ ਚੱਲਦਾ ਤਾਂ ਉਹਨਾਂ ਕਹਿਣਾ 70,000 ਦਿੰਦੇ ਹਾਂ, ਤੁਸੀਂ ਆਓ ਸਾਨੂੰ ਲੀਜ਼ ਦੇ ਦਿਓ। ਹੁਣ ਉਹ ਕਹਿੰਦੇ ਜੀ ਲੀਜ਼ ਤਾਂ ਅੱਗੇ ਵੀ ਚੱਲ ਰਹੀ ਹੈ, ਆਲੂਆਂ ਵਾਲੇ ਅੱਗੇ ਵੀ ਕੰਟਰੈਕਟ ਤੇ ਆ। ਆਲੂ ਵਾਲੇ ਕੰਟਰੈਕਟ ਸਾਡੇ ਹੁੰਦੇ ਨੇ ਅੱਜ ਦੀ ਡੇਟ ਦੇ ਵਿੱਚ ਇੱਕ ਫਸਲ ਦੇ ਹੁੰਦੇ ਆ, ਹਰ ਸੀਜ਼ਨ ਦੇ ਵਿੱਚ ਇੱਕ ਨਵਾਂ ਕੰਟਰੈਕਟ ਸ਼ੁਰੂ ਹੋ ਜਾਂਦਾ ਹੈਗਾ, ਉਹ ਵੀ ਐਕਸਪਲਾਇਟ ਕਰਦੇ ਆ। ਅੱਜ ਦੀ ਡੇਟ 'ਤੇ ਐਕਸਪਲਾਇਟੇਸ਼ਨ ਹੋ ਰਹੀ ਹੈ। ਦੋ ਚਾਰ ਵੱਡੇ ਜ਼ਿਮੀਂਦਾਰਾਂ ਨੂੰ ਛੱਡ ਕੇ ਆਲੂਆਂ ਵਾਲੇ ਜਾਂ ਪੈਪਸੀ ਦਾ ਹੀ ਮੈਂ ਨਾਂ ਲੈਣਾ, ਪੈਪਸੀ ਵਾਲੇ ਉਹ ਆਲੂਆਂ ਦਾ ਜੇ ਆਲੂਆਂ ਦੀ ਬਹੁਤਾਤ ਹੋ ਜਾਵੇ, ਉਹ ਫਿਰ ਰਿੰਗ ਦੇ ਵਿੱਚੋਂ ਕੱਢਣਾ ਸ਼ੁਰੂ ਕਰ ਦਿੰਦੇ ਆ ਵੀ ਇਹ ਤਾਂ 4 ਇੰਚ ਤੋਂ ਉੱਪਰ ਹੋ ਗਿਆ ਕਿ 4 ਇੰਚ ਤੋਂ ਛੋਟਾ ਹੋ ਗਿਆ, ਉਹ ਮੀਜਰ ਕਰਕੇ ਲੈਣ ਲੱਗ ਜਾਣਗੇ। ਇਹੀ ਹਾਲ ਕਣਕ ਦਾ ਹੋਣਾ ਵੀ ਇਹ ਤਾਂ ਮਾਜੂ, ਅਸੀਂ ਕਹਿੰਦੇ ਮਾਜੂ ਦਾਣਾ, ਉਹ ਫਿਰ ਕਹਿੰਦੇ ਇਹ ਨਹੀਂ ਵਿਕਣਾ, ਇਹ ਤਾਂ 800 ਰੁਪਏ ਨੂੰ ਵਿਕਣਾ, ਇਹ ਤਾਂ ਮਾਜੂ ਦਾਣਾ ਹੋ ਗਿਆ ਤੁਹਾਡਾ।
ਉਹ ਉਹਨਾਂ ਨੇ ਫਿਰ ਅਸੀਂ ਲੀਜ਼ ਤੇ ਦੇਣੀ ਆ। ਲੀਜ਼ ਦਾ ਕੰਟਰੈਕਟ ਜਿਹੜੇ ਹੈਗੇ ਆ 25-25 ਸਾਲ ਦੇ ਹੈ। ਉਹਨਾਂ ਨਾਲ ਜਿਹੜੀ ਲੀਜ਼ ਹੋਣੀ ਆ 25 ਸਾਲ ਦੀ ਹੋਣੀ ਹੈ, ਇੱਕ ਅੱਧੇ ਸਾਲ ਦੀ ਨਹੀਂ ਹੋਣੀ ਹੈਗੀ। 25 ਸਾਲ ਤੁਸੀਂ ਉਹਨਾਂ ਨੇ ਕਰਕੇ ਫਿਰ ਉਹਨਾਂ ਨੇ ਕਹਿਣਾ ਜੀ ਇਹ ਬੀਜੋ। ਉਹਨਾਂ ਨੇ ਬੰਧੂਆ ਮਜ਼ਦੂਰਾਂ ਦੀ ਤਰ੍ਹਾਂ, ਜਿਸ ਤਰ੍ਹਾਂ ਸ਼ੇਰਪੁਰੀ ਸਾਹਿਬ ਨੇ ਦੱਸਿਆ, ਉਸ ਤਰ੍ਹਾਂ ਅਸੀਂ ਕੰਮ ਕਰਾਂਗੇ। ਉਹਨਾਂ ਨੇ ਨਾ ਸਾਨੂੰ ਨਾ ਜੀਣ ਦੇਣਾ ਨਾ ਮਰਨ ਦੇਣਾ। ਇੰਨਾ ਕੁ ਸਾਨੂੰ ਫਾਇਦਾ ਦਿੰਦੇ ਰਹਿਣਗੇ ਵੀ ਅਸੀਂ ਜੀਂਦੇ ਰਹੀਏ, ਇੰਨਾ ਕੁ ਫਾਇਦਾ ਨਹੀਂ ਸਾਨੂੰ ਦੇਣਗੇ ਵੀ ਅਸੀਂ ਆਪਣੇ ਬੱਚਿਆਂ ਦੀ ਅੱਛੀ ਪੜ੍ਹਾਈ ਕਰ ਸਕੀਏ, ਕੁਛ ਕਰ ਸਕੀਏ। ਫੇਰ ਇਹ ਕਹਿੰਦੇ ਨੇ ਜੀ, ਮੈਂ ਸਭ ਤੋਂ ਇਹ ਸੋ ਕਹਿੰਦੇ ਫਿਰ ਇੰਨੀ ਜ਼ਿਆਦਾ ਖਰੀਦ ਨਹੀਂ ਕਰ ਸਕਦੇ ਸੀ। ਤੀਸਰਾ ਕਾਨੂੰਨ ਇਹਨਾਂ ਨੇ ਕੀਤਾ, ਇੱਕ ਲਿਮਿਟ ਸੀ ਸਾਡੇ ਵਿੱਚ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਵਿੱਚ ਕਿ ਇੱਕ ਲਿਮਿਟ ਤੱਕ ਹੀ ਕੋਈ ਵਪਾਰੀ ਆਪਣਾ ਸਟਾਕ ਕਰ ਸਕਦਾ। ਉਹਨਾਂ ਨੇ ਤੀਸਰਾ ਉਹਨਾਂ ਨੂੰ ਹੈਲਪ ਕਰਨ ਲਈ ਉਹਨੂੰ ਕਹਿੰਦੇ ਵੀ ਇਹ ਤਾਂ ਹੁਣ ਜੇ ਇੰਨੀ ਫਸਲ ਆਏਗੀ, ਜੇ ਉਹ ਲਿਮਿਟ ਹੋਊਗੀ, ਉਹ ਤਾਂ 1000 ਕੁਇੰਟਲ ਬਾਅਦ, 2000 ਕੁਇੰਟਲ ਬਾਅਦ ਖਤਮ ਹੋ ਜਾਣਾ ਉਹਨਾਂ ਦਾ ਕੰਟਰੈਕਟ। ਤਾਂ ਉਹਨਾਂ ਨੇ ਅਨਲਿਮਟਿਡ ਉਹਨਾਂ ਨੂੰ ਅਲਾਉ ਕਰ ਦਿੱਤਾ ਕਿ ਤੁਸੀਂ ਜਿੰਨਾ ਮਰਜ਼ੀ ਅਨਾਜ ਸਟਾਕ ਕਰ ਸਕਦੇ ਹੋ। ਇੱਥੇ ਆ ਕੇ ਕਹਾਣੀ ਐਕਚੁਅਲ ਦੇ ਵਿੱਚ ਸ਼ੁਰੂ ਹੁੰਦੀ ਹੈ। ਹੁਣ ਤੱਕ ਸਾਰੇ ਉਹ ਮੋੜ ਤੋੜ ਸੀ, ਇੱਥੇ ਆ ਕੇ ਇੱਕ ਸਿੱਧੀ ਕਹਾਣੀ ਸ਼ੁਰੂ ਹੋ ਜਾਣੀ ਹੈ। ਉਹਨਾਂ ਨੇ ਖਰੀਦਣਾ 1900 ਵਾਲਾ ਮਾਲ ਆ ਤੁਹਾਡੇ ਤੋਂ 1000 ਰੁਪਏ ਨੂੰ। ਟੋਟਲ ਸਟਾਕ ਜਦੋਂ ਹੋ ਜਾਣਾ, ਮਾਰਕੀਟ ਦੇ ਵਿੱਚ ਕੋਈ ਕਿਤੇ ਫਸਲ ਨਹੀਂ ਹੋਣੀ। ਉਹ ਜਿਹੜੇ ਆਮ ਪਬਲਿਕ ਨੂੰ ਉਹੀ ਡਿਸਟ੍ਰੀਬਿਊਸ਼ਨ ਜਿਹੜੀ ਹੋਣੀ ਹੈ 40 ਰੁਪਏ ਕਿਲੋ, 50 ਰੁਪਏ ਕਿਲੋ, 100 ਰੁਪਏ ਕਿਲੋ, ਜਿੰਨਾ ਉਹਨਾਂ ਦਾ ਜ਼ੋਰ ਚੱਲੂਗਾ ਉਸ ਹਿਸਾਬ ਨਾਲ ਉਹ ਚੀਜ਼ ਵਿਕਣ ਲੱਗ ਜਾਣੀ ਹੈ। ਇੱਥੇ ਆ ਕੇ ਸਾਡੇ ਮਜ਼ਦੂਰ ਭਾਈ ਅਫੈਕਟ ਹੋਣੇ ਆ, ਸਾਡੇ ਦੁਕਾਨਦਾਰ ਅਫੈਕਟ ਹੋਣੇ ਆ, ਜਨਰਲ ਪਬਲਿਕ ਅਫੈਕਟ ਹੋਣੀ ਆ। ਜਿਹੜੀ ਕਿ ਅੱਜ ਪਬਲਿਕ ਇਹ ਸੋਚਦੀ ਹੈ ਕਿ ਇਹ ਸਿਰਫ ਕਿਸਾਨਾਂ ਦਾ ਅੰਦੋਲਨ ਹੈ, ਕਿਸਾਨਾਂ ਨੂੰ ਨਹੀਂ ਹੋਣਾ ਇਹ। ਜਦੋਂ ਤੁਸੀਂ ਆਟਾ ਅੱਜ ਦੀ ਡੇਟ ਨੂੰ ਮੰਡੀ 'ਚੋਂ ਜਾਂਦੇ ਹੋ, ਉਹ ਸਾਨੂੰ ਦੋ ਬੋਰੀਆਂ ਲੈ ਲਓ ਜੀ, ਸਾਲ ਦਾ ਸਾਡਾ ਕੰਮ ਚੱਲ ਜਾਊਗਾ 1900 ਰੁਪਏ ਨੂੰ। ਉਹ 1900 ਰੁਪਏ ਨਹੀਂ ਮਿਲਿਆ ਕਰਨੀ ਤੁਹਾਨੂੰ, 19 ਰੁਪਏ ਕਿਲੋ ਨਹੀਂ ਮਿਲਿਆ ਕਰਨੀ, ਉਹ ਤੁਹਾਨੂੰ 100 ਰੁਪਏ ਕਿਲੋ ਮਿਲਿਆ ਕਰਨੀ ਹੈ। ਜਦੋਂ ਉਹ ਮਜ਼ਦੂਰ 100 ਰੁਪਏ ਕਿਲੋ ਆਟਾ ਲੈ ਕੇ ਖਾਊਗਾ, ਜਿਹਦੀ ਦਿਹਾੜੀ 200 ਰੁਪਏ ਆ, ਤਾਂ ਉਹ ਕਿੱਥੇ ਉਹਦਾ ਗੁਜ਼ਾਰਾ ਹੋਏਗਾ? ਸੋ ਮੇਰਾ ਕਹਿਣ ਦਾ ਮਤਲਬ ਸੀ, ਮੈਂ ਬਰੀਫਲੀ ਇਹ ਤੁਹਾਨੂੰ ਐਕਸਪਲੇਨ ਕਰਨਾ ਚਾਹੁੰਦਾ ਸੀਗਾ ਵੀ ਇਹ ਤਿੰਨੇ ਜਿਹੜੇ ਕਾਨੂੰਨ ਬਣਾਏ ਆ ਅਡਾਨੀਆਂ ਦੀ ਹੈਲਪ ਕਰਨ ਲਈ, ਅੰਬਾਨੀ ਦੀ ਹੈਲਪ ਕਰਨ ਲਈ ਇਨਡਾਇਰੈਕਟਲੀ, ਪਰ ਅਸਰ ਸਾਰੇ ਦਾ ਸਾਰਾ ਇਹ ਫਾਰਮਰਸ ਤੇ ਆ ਗਿਆ। ਫਿਰ ਸਾਰੇ ਕਹਿੰਦੇ ਆ, ਬੀਜੇਪੀ ਪਾਰਟਿਕੂਲਰਲੀ, ਵੀ ਇਹਦਾ ਜੀ ਫਾਇਦੇ ਬਹੁਤ ਹੈ, ਇਹ ਜਿਹੜੇ ਅਸੀਂ ਬਣਾਏ ਆ ਕਾਨੂੰਨ, ਇਹਨਾਂ ਦੇ ਫਾਇਦੇ ਬਹੁਤ ਆ। ਮੈਂ ਤਾਂ ਬੜੇ ਟੀਵੀ 'ਤੇ ਵੀ ਦੇਖ ਚੁੱਕਿਆ, ਹੋਰਾਂ ਨੂੰ ਡਾਇਰੈਕਟ ਵੀ ਪੁੱਛ ਸਕਿਆ, ਕੋਈ ਬੰਦਾ ਇਹ ਐਕਸਪਲੇਨ ਨਹੀਂ ਕਰਦਾ ਵੀ ਕੀ ਫਾਇਦਾ ਹੈ। ਉਹ ਜੀ ਜਦੋਂ ਹੋਏਗਾ, ਫਾਰਮਰ ਦੀ ਆਮਦਨ ਜਿਹੜੀ ਦੁੱਗਣੀ ਹੋ ਜਾਊਗੀ। ਉਹ ਮੈਂ ਕਿਹਾ ਦੱਸ ਤਾਂ ਸਹੀ ਭਾਈ ਵੀ ਕਿੱਦਾਂ ਹੋਏਗੀ, ਕਿਵੇਂ ਹੋਏਗੀ, ਦੁੱਗਣੀ ਹੋਣੀ ਕਿਵੇਂ ਹੈ ਜੀ?
ਉਹ ਇੱਕ ਫਾਇਦਾ ਆਮ ਇਹਨਾਂ ਨੂੰ ਜਿਵੇਂ ਤੋਤੇ ਵਾਂਗੂ ਰਟਾਇਆ ਹੋਇਆ, ਜਿੱਥੇ ਮਰਜ਼ੀ ਤੁਸੀਂ ਫਸਲ ਵੇਚ ਲਓ ਕਹਿੰਦੇ। ਉਹ ਵੀ ਜਿੱਥੇ ਮਰਜ਼ੀ, ਭਲਿਓ ਮਾਨਸੋ, ਇਹ 1975 ਦੇ ਵਿੱਚ ਸੁਪਰੀਮ ਕੋਰਟ ਦੀ ਰੂਲਿੰਗ ਆ, ਉਦੋਂ ਨਹੀਂ ਸੀ ਅਲਾਊਡ ਵੀ ਫਾਰਮਰਸ ਕਿਤੇ ਵੀ ਵੇਚ ਸਕਣ। ਤੁਹਾਡੀ ਇਨਫੋਰਮੇਸ਼ਨ ਲਈ 1975 ਤੋਂ ਸੁਪਰੀਮ ਕੋਰਟ ਦੀ ਰੂਲਿੰਗ ਆ ਵੀ ਕਿਸਾਨ ਆਪਣਾ ਮਾਲ ਐਜ਼ ਏ ਫਾਰਮਰ ਇੰਡੀਆ ਦੇ ਵਿੱਚ ਕਿਤੇ ਵੀ ਵੇਚ ਸਕਦੇ ਹੋ। ਇਹ ਕਹਿਣਗੇ ਜੀ ਜਿੱਥੇ ਮਰਜ਼ੀ ਵੇਚ ਲਓ, ਵੀ ਤੁਸੀਂ ਕੋਈ ਨਵੀਂ ਗੱਲ ਕਰ ਰਹੇ ਹੋ। ਫੇਰ ਕਹਿਣਗੇ ਜੀ ਤੁਹਾਨੂੰ ਓਪਨ ਮਾਰਕੀਟ ਹੋ ਗਈ। ਉਹ ਵੀ ਤੁਸੀਂ 2, 4, 5 ਕਿੱਲੇ ਵਾਲੇ ਓਪਨ ਮਾਰਕੀਟ, ਓਪਨ ਮਾਰਕੀਟ ਵਾਲੇ ਤਾਂ 5 ਕਿੱਲੇ ਵਾਲਿਆਂ ਨੂੰ ਤੁਸੀਂ ਸਾਹਨੇ ਵਾਲੇ ਨਾਲ ਸੀਲੋ ਬਣਾ ਰਹੇ ਹੋ। ਉਹ ਸਾਹਨੇ ਵਾਲੇ ਜਾ ਕੇ ਇੱਥੇ ਕਿਹੜਾ, ਜੇ ਉੱਧਰੋਂ ਮਸ਼ੀਨ ਚੱਲਦੀ ਹੋਊਗੀ, ਉੱਧਰੋਂ ਤੁਸੀਂ ਟਰਾਲੀ ਜ਼ਿਆਦਾ ਸਾਹਨੇ ਵਾਲੇ ਲੈ ਕੇ ਜਾਓਗੇ, ਪਿੱਛੇ 50 ਟਰਾਲੀਆਂ ਹੋਣਗੀਆਂ ਜਿਹੜੀਆਂ ਸਾਹਨੇਵਾਲ ਤੱਕ ਤੁਹਾਡੀਆਂ ਜਾਣਗੀਆਂ। ਜਾਂ ਫਿਰ ਪਹਿਲਾਂ ਢੇਰੀ ਕਰੋਗੇ, ਫਿਰ ਬਾਅਦ ਦੇ ਵਿੱਚ ਸਾਹਨੇਵਾਲ ਲੈ ਕੇ ਜਾਇਆ ਕਰੋਗੇ। ਉਹ 3-4 ਕਿੱਲੇ ਵਾਲੇ ਵਿਚਾਰੇ ਕੋਈ ਟਰੈਕਟਰ ਟਰਾਲੀ ਨਹੀਂ, ਉਹ ਮੰਗ ਕੇ ਤਾਂ ਲੈਂਦਾ। ਮਸ਼ੀਨ ਵਾਲੇ ਨੂੰ ਕਹਿੰਦਾ ਤੂੰ ਰਾਤ ਨੂੰ ਵੱਢ ਦੇ, ਲੋਕਾਂ ਨੇ ਮੇਰੇ ਨਾਲ ਦੇ ਜ਼ਿਮੀਂਦਾਰ ਦੀ ਫਲਾਣੇ ਦੀ ਟਰਾਲੀ ਖਾਲੀ ਹੋਊਗੀ, ਮੈਂ ਰਾਤ ਨੂੰ ਲੈ ਕੇ ਵੱਢ ਦੇ ਚਾਹੇ ਮੇਰੀ। ਉਹ ਗਿੱਲੀ ਵਢਾ ਲੈਂਦਾ ਸਿਰਫ ਇਸ ਚੱਕਰ ਦੇ ਵਿੱਚ ਵੀ ਮੇਰੇ ਕੋਲ ਸੰਦ ਹੈ ਨਹੀਂ। ਉਹ ਦੱਸ ਸਾਹਨੇਵਾਲ ਜਾਂ ਹੋਰ ਕਿਤੇ ਉਹ ਕਰਨਾਟਕਾ ਮਾਲ ਲੈ ਜਾਊਗਾ। ਬੜੀਆਂ ਬੜੀਆਂ, ਯਾਨੀ ਕਿ ਕੋਈ ਵੀ ਇੱਕ ਵੀ ਮੈਨੂੰ ਤਾਂ ਸਮਝਾ ਦਿਓ ਜੇ ਕਿਸੇ ਬੁਲਾਰੇ ਨੂੰ ਪਤਾ ਹੋਵੇ ਵੀ ਇਹਨਾਂ ਦਾ ਫਾਇਦਾ ਕੀ ਆ। ਮੈਨੂੰ ਤਾਂ ਅੱਜ ਤੱਕ ਕਿਸੇ ਨੇ ਆਹ ਫਾਇਦਾ ਮੈਨੂੰ ਜ਼ਰੂਰ, ਲੋਕੀ ਕਹਿੰਦੇ ਜੀ ਇੱਕ ਓਪਨ ਮਾਰਕੀਟ ਜਿੱਥੇ ਮਰਜ਼ੀ ਵੇਚ ਲਓ, ਉਹਨੂੰ ਮੈਂ ਕਹਿੰਦਾ ਵੀ ਇਹ ਤਾਂ ਤੁਸੀਂ ਆਲਰੇਡੀ ਕੋਈ ਨਵਾਂ ਨਹੀਂ ਹੈਗਾ, ਪਹਿਲਾਂ ਹੀ ਐਗਜ਼ਿਸਟ ਕਰਦਾ ਹੈਗਾ, ਪਹਿਲਾਂ ਹੀ ਇਹ ਲਾਗੂ ਹੋਇਆ ਹੋਇਆ। ਤੇ ਦੂਜਾ ਉਹ ਕਹਿ ਦੇਣਗੇ ਜੀ ਓਪਨ ਮਾਰਕੀਟ ਹੋ ਗਈ। ਓਪਨ ਮਾਰਕੀਟ ਇਹ ਕਹਿਣੀ ਸੌਖੀ ਆ, ਕਿਹੜਾ ਅੱਜ ਦੀ ਡੇਟ ਨੂੰ ਕਿੱਥੇ ਕਿੰਨੇ ਕੁ ਵੱਡੇ ਵੱਡੇ ਜ਼ਿਮੀਂਦਾਰ ਵੀ ਦੇਖਿਆ, ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਵੀ ਕੀ ਓਪਨ ਮਾਰਕੀਟ ਆ, ਕਿੱਦਾਂ ਹੈਗੀ ਆ। ਜੋ ਪ੍ਰੈਕਟੀਕਲ ਗੱਲ ਨਹੀਂ ਹੈਗੀ, ਅੰਦਰ ਏਸੀ ਕਮਰਿਆਂ 'ਚ ਬੈਠ ਕੇ ਪਾਲਿਸੀਆਂ ਬਣਾਉਣ ਵਾਲਾ ਕੰਮ ਹੈਗਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਵੱਲੋਂ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨੂੰ ਦੇਖਦੇ ਹੋਏ ਇਸ ਚੀਜ਼ ਨੂੰ ਮੈਂ ਚਾਹੁੰਦਾ ਕਿ ਬੱਚੇ ਬੱਚੇ ਤੱਕ ਪਹੁੰਚਾਈ ਜਾਵੇ ਇਹ ਗੱਲਾਂ। ਇਸ ਤਰ੍ਹਾਂ ਤੁਸੀਂ ਵੀ ਐਕਸਪਲੇਨ ਕਰੋ, ਹਰ ਬੰਦੇ ਨੂੰ ਐਕਸਪਲੇਨ ਕਰੋ ਤਾਂ ਕਿ ਇਸ ਮੁਹਿੰਮ ਨਾਲ ਜੁੜਨ। ਉਹ ਉਹਨਾਂ ਨੇ ਤਾਂ ਮੂੰਹ ਤੇ ਮਿੱਟੀ ਮੱਲੀ ਹੋਈ ਆ, ਉਹਨਾਂ ਨੇ ਤਾਂ ਹਰ ਇੱਕ ਨੂੰ ਉੱਥੇ ਜਿੱਥੋਂ ਗੱਲ ਸ਼ੁਰੂ ਹੋਈ ਸੀ ਉੱਥੋਂ ਹੀ ਫੇਰ ਹੈਗੀ ਆ, ਉੱਥੇ ਕਹੀ ਜਾਂਦਾ। ਹੁਣ ਤੋਮਰ ਸਾਹਿਬ ਨੇ ਬਿਆਨ ਦੇ ਦਿੱਤਾ ਵੀ ਕਹਿੰਦੇ ਇਹ ਤਾਂ ਅਸੀਂ ਜੇ ਮੰਨ ਕੇ ਥੋੜ੍ਹੀ ਜਿਹਾ ਸੋਧਾਂ ਮੰਨ ਵੀ ਰਹੇ ਹਾਂ ਨਾ, ਤਾਂ ਇਸ ਲਈ ਮੰਨ ਰਹੇ ਹਾਂ ਕਿ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਖੁਸ਼ ਕਰਨਾ ਹੈ। ਵੈਸੇ ਸਾਡੇ ਹਿਸਾਬ ਨਾਲ ਇਹ 'ਚ ਗਲਤ ਕੁਛ ਹੈ ਹੀ ਨਹੀਂ, ਇਹ ਠੀਕ ਹੈ, ਠੀਕ ਹੈ। ਮੈਂ ਤਾਂ ਅੱਜ ਵੀ ਕਹਿੰਦਾ ਇਹੀ ਕਹਿੰਦਾ, ਯਾਨੀ ਕਿ ਜਿੱਥੋਂ ਅਸੀਂ ਚੱਲੇ ਸੀ ਅਸੀਂ ਉੱਥੇ ਹੀ ਖੜ੍ਹੇ ਹਾਂ। ਸਾਨੂੰ ਤਾਂ ਖੁਦ ਨਹੀਂ ਪਤਾ ਚੱਲਦਾ ਵੀ ਇਹ ਅੰਦੋਲਨ ਕਿੱਦਾਂ ਜਾਣਾ, ਕੀ ਜਾਣਾ। ਪਰ ਮੈਂ ਚਾਹਾਂਗਾ ਕਿ ਇਹਨੂੰ ਸਿਰੇ ਤੇ ਲਾਉਣ ਲਈ ਜੇ ਪੰਜਾਬ ਨੂੰ ਬਚਾਉਣਾ ਹੈ, ਖਾਸ ਕਰਕੇ ਪੰਜਾਬ ਦੇ ਹਰਿਆਣੇ ਦੇ, ਇੱਕ ਹੁਣ ਕਹਿੰਦੇ ਸੀ MSP ਬਾਰੇ ਵੀ, ਇਹਦੇ ਬਾਰੇ ਮੈਂ ਕਹਿੰਦੇ ਪੰਜਾਬ ਤੇ ਹਰਿਆਣੇ ਲਈ ਫਾਰਮਰਸ ਕਿਉਂ ਅੱਗੇ ਆਉਂਦੇ ਆ? ਕਿਉਂਕਿ ਸਾਡੇ MSP ਲਾਗੂ ਹੈ, 1900 ਰੁਪਏ ਨੂੰ ਮਾਲ ਵਿਕਦਾ ਹੈ। ਤੇ ਇੱਥੇ ਟੀਵੀ ਤੇ ਕਹਿਣਗੇ ਜੀ ਅਸੀਂ ਇੰਨੇ ਕਰੋੜ ਦੀ ਫਾਲਤੂ ਐਤਕੀ ਅਸੀਂ MSP ਦੇ ਦਿੱਤੀ। ਉਹ ਕਿਉਂ ਹੋਈ? ਉਹ ਕਿਉਂਕਿ ਹਰਿਆਣਾ, ਉੱਥੇ ਯੂਪੀ, ਬਿਹਾਰ ਜਿੱਥੇ MSP ਨਹੀਂ ਮਿਲਦਾ ਸੀ, ਇਸ ਸਾਲ ਫਸਲਾਂ ਉੱਥੋਂ ਆ ਕੇ ਇੱਥੇ ਵਿਕ ਗਈਆਂ। ਜਿਨ੍ਹਾਂ ਦਾ 800 900 ਵਿਕਦਾ ਸੀ, ਉਹਨਾਂ ਨੇ ਇੱਥੇ ਲਿਆ ਲਿਆ ਕੇ ਕਿਰਾਏ ਖਰਚ ਕੇ ਇੱਥੇ ਲਿਆ ਕੇ ਵੇਚ ਲਈਆਂ। ਉਹਦੇ ਨਾਲ ਥੋੜਾ ਜਿਹੀ ਫਸਲ ਜ਼ਿਆਦਾ ਵਿਕ ਗਈ ਤੇ ਅਮਾਉਂਟ ਜ਼ਿਆਦਾ ਹੋ ਗਿਆ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸ਼ਮੂਲੀਅਤ, ਬੱਚਿਆਂ ਦੀ ਖਾਸ ਕਰਕੇ ਜਿਹੜੀ ਸ਼ਮੂਲੀਅਤ ਹੋਈ ਹੈ, ਬਹੁਤ ਹੀ ਅੱਛਾ ਲੱਗਿਆ। ਮੈਂ ਤਾਂ ਇਹ ਚਾਹੁੰਦਾ ਸੀਗਾ ਕਿ ਆਪਣਾ ਇਲਾਕਾ ਜਿਵੇਂ ਖੇਤੀ ਧੰਦੇ ਨਾਲ ਹੀ ਸਾਰਾ ਰਿਲੇਟਡ ਹੈ, ਵੀ ਹੋਰ ਬਹੁਤ ਜ਼ਿਆਦਾ ਇਕੱਠ ਹੋਣਾ ਚਾਹੀਦਾ ਸੀ, ਪਰ ਹੌਲੀ ਹੌਲੀ ਆਪਾਂ ਲੋਕੀ ਲੋਕਾਂ ਨਾਲ ਜੁੜੋ ਤੇ ਇਸ ਨੂੰ ਹੋਰ ਹੁੰਗਾਰਾ ਦਈਏ। ਧੰਨਵਾਦ।
ਮੁਰਦਾਬਾਦ, ਮੁਰਦਾਬਾਦ।